ਗਾਇਸ, ਤੁਸੀਂ ਦੇਖ ਰਹੇ ਹੋ samana hulchalnews। ਅਸੀਂ ਇਸ ਟਾਈਮ ਖੜੇ ਹਾਂ ਫਾਇਰ ਦਫ਼ਤਰ ਸਮਾਣਾ ਵਿਖੇ, ਜਿੱਥੇ ਅੱਜ ਉਹ ਸੀਨੀਅਰ ਅਧਿਕਾਰੀ ਨੇ ਰਣਿੰਦਰ ਸਿੰਘ ਜੀ, ਜਿਨ੍ਹਾਂ ਨੇ ਉੱਥੇ ਇੱਕ ਬੱਚਿਆਂ ਦਾ ਟੂਰ ਪਹੁੰਚਿਆ ਸੀਗਾ ਪਾਤੜਾਂ ਤੋਂ ਸਕੂਲ ਦੇ ਬੱਚਿਆਂ ਦਾ, ਤੇ ਹੋਰ ਸਕੂਲਾਂ ਦੇ ਬੱਚਿਆਂ ਨੂੰ ਵੀ ਇਹ ਜਾਣਕਾਰੀ ਔਰ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਵੀ ਅੱਗ ਜੇ ਲੱਗ ਜਾਵੇ ਕਿਸੇ ਥਾਂ ਤੇ, ਅਣਸੁਖਾਵੀਂ ਘਟਨਾ ਵਾਪਰ ਜਾਵੇ, ਤਾਂ ਉਸ ਤੇ ਅੱਗ ਤੇ ਕਿਸ ਤਰ੍ਹਾਂ ਕਾਬੂ ਪਾਇਆ ਜਾਂਦਾ ਹੈ। ਤੇ ਇੱਥੇ ਰਣਿੰਦਰ ਸਿੰਘ ਜੀ ਨੇ ਦੱਸਿਆ ਕਿ ਬੱਚਿਆਂ ਨੂੰ ਬੜੇ ਸੁਚੇਰੇ ਢੰਗ ਨਾਲ ਦੱਸਿਆ ਤੇ ਸਮਝਾਇਆ ਗਿਆ ਕਿ ਵੀ ਜੇ ਉਹ ਸਿਲੰਡਰ ਨੇ, ਜੇ ਕਿਤੇ ਬਾਈ ਦਾ ਵੇ ਘਰ ਦੇ ਵਿੱਚ ਜਾਂ ਕਿਸੇ ਵੀ ਥਾਂ ਦੇ ਉੱਤੇ ਅੱਗ ਲੱਗ ਜਾਵੇ ਤਾਂ ਉਸ ਤਰ੍ਹਾਂ ਕਿਸ ਤਰ੍ਹਾਂ ਕਾਬੂ ਪਾਇਆ ਜਾ ਸਕਦਾ ਹੈ। ਤੇ ਬਹੁਤ ਹੀ ਗਿਣਤੀ ਦੇ ਵਿੱਚ ਬੱਚਿਆਂ ਨੇ ਵੀ ਦੱਸਿਆ ਕਿ ਸਾਨੂੰ ਬਹੁਤ ਹੀ ਵਧੀਆ ਜਾਣਕਾਰੀ ਲੱਗੀ, ਤੇ ਅੱਗੇ ਵੀ ਅੱਗੇ ਉਹ ਜਿਹੜੇ ਅਫਸਰ ਨੇ ਉਹਨਾਂ ਨੂੰ ਹੋਰ ਬੱਚੇ ਸਕੂਲਾਂ ਨੂੰ ਵੀ ਜਾਣਕਾਰੀ ਦਿੰਦੇ ਰਹਿਣਗੇ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਬੱਚੇ, ਤੁਹਾਡਾ ਨਾਮ?
ਮੇਰਾ ਨਾਮ ਐਸ਼ਪ੍ਰੀਤ ਕੌਰ ਹੈ। ਮੈਂ ਨਾਨਕਸਰ ਅਕੈਡਮੀ ਸੇਲਵਾਲਾ।
ਅਸ਼ਪ੍ਰੀਤ ਜੀ, ਕਿਹੜੇ ਸਕੂਲ ਤੋਂ ਆਏ ਹੋ? ਸ਼ਹਿਰ?
ਪਾਤੜਾਂ।
ਹਾਂਜੀ, ਦੱਸੋ।
ਅੱਜ ਅਸੀਂ ਇੱਥੇ ਫਾਇਰ ਬ੍ਰਿਗੇਡ ਸੈਂਟਰ ਸਮਾਣਾ ਵਿਖੇ ਆਏ ਹਾਂ। ਸਾਡੇ ਸਕੂਲ ਵੱਲੋਂ ਇਹ ਔਰਗਨਾਈਜ਼ ਕੀਤਾ ਗਿਆ। ਇੱਥੋਂ ਦੇ ਸਟਾਫ ਮੈਂਬਰਸ ਨੇ ਸਾਨੂੰ ਸਿੱਖਿਆ ਦਿੱਤੀ ਕਿ ਕਿਵੇਂ ਅਸੀਂ ਅੱਗ ਬੁਝਾਉਣੀ ਹੈ, ਜਦੋਂ ਘਰ ਦੇ ਵਿੱਚ ਅਚਾਨਕ ਕਿਤੇ ਅੱਗ ਲੱਗ ਜਾਵੇ ਤਾਂ ਉਸ ਅੱਗ ਨੂੰ ਕਿਵੇਂ ਬੁਝਾਉਣਾ ਹੈ। ਜੋ ਵੀ ਸਾਨੂੰ ਸਿੱਖਿਆ ਦਿੱਤੀ ਗਈ, ਸਾਨੂੰ ਬਹੁਤ ਚੰਗੀ ਤਰ੍ਹਾਂ ਸਮਝ ਆਈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਅਸੀਂ ਇਹਨਾਂ ਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਇਹ ਸਿੱਖਿਆ ਅੱਗੇ ਆਪਣੇ ਕਲਾਸਮੇਟਸ ਨੂੰ ਵੀ ਦੱਸਾਂਗੇ।
Thank you ਬੱਚੇ। ਬੇਟਾ, ਤੁਹਾਡਾ ਨਾਮ?
ਅਵਨੀਤ ਕੌਰ।
ਅਵਨੀਤ ਕੌਰ ਜੀ, ਅੱਜ ਤੁਹਾਨੂੰ ਜਿਹੜੀ ਤੁਸੀਂ ਫਾਇਰ ਅਫਸਰ ਇੱਥੇ ਦਫ਼ਤਰ 'ਚ ਆਏ ਹੋ, ਕੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਤੇ ਕਿਸ ਤਰ੍ਹਾਂ ਤੁਸੀਂ ਅੱਗੇ ਬੱਚਿਆਂ ਨੂੰ ਸਮਝਾਓਗੇ?
ਇੱਥੋਂ ਦੇ ਸਟਾਫ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਦੱਸਿਆ ਕਿ ਅੱਗ ਲੱਗਣ ਦੇ ਕੀ ਕੀ ਕਾਰਨ ਨੇ ਅਤੇ ਉਹਨਾਂ ਕਾਰਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਅਤੇ ਕਿਹੜੀਆਂ ਅਣਗਹਿਲੀਆਂ ਨੇ ਜਿਹੜੇ ਲੋਕਾਂ ਵੱਲੋਂ ਵਰਤੀਆਂ ਜਾਂਦੀਆਂ ਨੇ, ਜਿਸ ਕਰਕੇ ਅੱਗ ਜ਼ਿਆਦਾ ਵੱਧਦੀ ਹੈ। ਤਾਂ ਇਹਨਾਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਜਾਣਕਾਰੀ ਦਿੱਤੀ ਕਿ ਅੱਗ ਨੂੰ ਕਿੱਦਾਂ ਬੁਝਾਇਆ ਜਾ ਸਕਦਾ ਅਤੇ ਅੱਗ ਲੱਗਣ ਦੇ ਕਾਰਨਾਂ ਤੋਂ ਕਿਵੇਂ ਰੋਕਿਆ ਜਾ ਸਕਦਾ ਕਿ ਅੱਗ ਨਾ ਲੱਗੇ। ਅੱਗ ਤੋਂ ਬਚਾਅ ਬਾਰੇ ਇਹਨਾਂ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਆਪਣੇ ਕਲਾਸਮੇਟਸ ਨੂੰ ਵੀ ਇਸ ਦੇ ਬਾਰੇ ਜ਼ਰੂਰ ਦੱਸਾਂਗੇ।
Very good. ਹਾਂਜੀ ਸਰ, ਜਿਹੜੇ ਅੱਜ ਇਹ ਬੱਚਿਆਂ ਨੂੰ ਟ੍ਰੇਨਿੰਗ ਜਾਂ ਅੱਗ ਲੱਗਣ ਦੇ ਕਿਸ ਤਰ੍ਹਾਂ ਬਚਾਓ ਜਾਂ ਸਾਵਧਾਨੀਆਂ ਦੱਸੀਆਂ ਗਈਆਂ ਨੇ, ਉਹਦੇ ਬਾਰੇ ਅੱਜ ਕੀ ਜਾਣਕਾਰੀ ਦਿਓਗੇ?
ਸਾਡੇ ਕੋਲ ਅੱਜ ਨਾਨਕਸਰ ਅਕੈਡਮੀ ਸੈਲੇਵਾਲ ਤੋਂ ਸਕੂਲ ਦਾ ਟੂਰ ਆਇਆ ਸੀਗਾ ਤੇ ਫਾਇਰ ਰਿਲੇਟਡ ਜਾਣਕਾਰੀ ਲੈਣ ਲਈ।
ਪਾਤੜਾਂ
ਮੇਰੇ ਸਟਾਫ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੂੰ ਅੱਗ ਤੋਂ ਬਚਾਓ ਦੇ ਤਰੀਕੇ ਦੱਸੇ ਗਏ ਨੇ। ਬਕਾਇਦਾ ਲਾਈਵ ਡੈਮੋ ਕਰਕੇ ਦਿਖਾਇਆ ਗਿਆ ਫਾਇਰ ਐਗਜ਼ੀਬਿਸ਼ਨ ਰਾਹੀਂ, LPG cylinder ਦੇ ਰਾਹੀਂ, ਅਤੇ ਵੀ ਆਪਾਂ ਕਿਸ ਤਰ੍ਹਾਂ ਅੱਗ 'ਤੇ ਕਾਬੂ ਪਾ ਸਕਦੇ ਹਾਂ। ਬੱਚਿਆਂ ਵਾਸਤੇ ਬਹੁਤ ਇੰਟਰਸਟ ਸੀਗਾ। ਬਹੁਤ ਤਰੀਕੇ ਦੇ ਨਾਲ, ਪਿਆਰ ਦੇ ਨਾਲ, ਇਕਾਗਰਤਾ ਬਣਾ ਕੇ ਬੱਚਿਆਂ ਨੇ ਸਿੱਖਿਆ ਪ੍ਰਾਪਤ ਕੀਤੀ ਆ ਅਤੇ ਇਹਨਾਂ ਦੇ ਸਕੂਲ ਸਟਾਫ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਸਾਡੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਪਾਤੜਾਂ, ਘਨੌਰੀ, ਸਮਾਣੇ ਦੇ ਸਕੂਲ ਨੇ, ਉਹਨਾਂ ਨੂੰ ਇਸ ਤਰ੍ਹਾਂ ਹੀ ਫਾਇਰ ਸਟੇਸ਼ਨ 'ਤੇ ਬੁਲਾ ਕੇ ਇਸ ਵਿਸ਼ੇ 'ਤੇ ਜਾਗਰੂਕ ਕੀਤਾ ਜਾਊਗਾ। ਧੰਨਵਾਦ।
ਜਦੋਂ ਫਾਇਰ
ਨਾਨਕ ਅਕੈਡਮੀ ਸੇਲਵਾਲਾ।